ਬੜਾ ਅਫਸੋਸ ਹੈ ਬੜੀ ਦੁਖਦੀ ਖਬਰ ਕੱਲ ਮਿਲੀ ਸਾਨੂੰ ਬੜੇ ਮੇਰੇ ਪਿਤਾ ਦੇ ਸਾਥੀ ਰਹੇ ਐ ਸ਼੍ਰੋਮਣੀ ਅਕਾਲੀ ਦਲ ਚ ਪੂਰੀ ਜ਼ਿੰਦਗੀ ਉਹਨੇ ਆਪਣੀ ਪੂਰਾ ਜ਼ਿੰਦਗੀ ਦਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਤ ਵੱਡੀ ਕਿਉਂਕਿ ਇਹ ਜੇ ਸੀਨੀਅਰ ਲੀਡਰ ਜੋ ਚਲੇ ਜਾਂ ਬਹੁਤ ਵੱਡਾ ਦੁੱਖ ਹੈ ਇੰਨਾ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨਿਆਂ ਵਿੱਚ ਭੱਜਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਆਫਸਰ ਨੂੰ ਕਹਿੰਦਾ ਤੁਸੀਂ ਤੇ ਇੱਥੇ ਰਹਿਣਾ ਥੋੜੀ ਤਾਂ ਜੁਮੜੀ ਆ ਤੁਹਾਡਾ ਘਰ ਘੱਟੋ ਘੱਟ ਜੁਮੜੀ ਨਿਭਾਓ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਲੱਗ ਕੇ ਤੁਸੀਂ ਜਿਹੜੇ ਜਾਣਾ ਪਏ ਕੋਰਟ 'ਚ ਵੀ ਜਾਣਾ ਜਾਂ ਕਾਸ ਵੀ ਦਿਨ ਨੂੰ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੀ ਕੌਂਸਲ ਲਈ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਤੇ ਡਰੱਗਸ ਮਾਫੀਆ ਦੇ ਵਿੱਚ ਇੱਕ ਨੈਕਸਸ ਬਣ ਗਿਆ ਪੈਸਾ ਕਮਾਉਣ ਦਾ ਨੈਕਸਸ ਬਣ ਗਿਆ ਤੇ ਮੈਨੂੰ ਤਾਂ ਡਰ ਹੈ ਜਿਵੇਂ ਹਲਾਤ ਬਣੀ ਜਾਂਦੇ ਐ ਅਗਲੇ ਸਾਲ ਡੇਢ ਸਾਲ ਤੱਕ ਤਬਾਹੀ ਆਜੂਗੀ ਮੈਨੂੰ ਲੱਗਦਾ ਇੱਥੇ ਰਹਿਣਾ ਪੰਜਾਬ 'ਚ ਮੁਸ਼ਕਲ ਹੋ ਜਾਣਾ ਐ ਇੰਨਾ ਡਰ ਦਾ ਮਾਹੌਲ ਪਣਿਆ ਪੈ ਲੋਕਾਂ ਵਿੱਚ ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ ਸ਼ਰੇਆਮ ਗੈਂਗਸਟਰ ਦੁਖਾਂ ਲੈ ਕੇ ਲੋਕਾਂ ਨੂੰ ਫੈਡਨ ਕਰਦੇ ਆ ਓਪਨਲੀ ਥਾਣਿਆਂ ਦੇ ਸਾਹਮਣੇ ਕਰੀ ਜਾਂਦੇ ਆ ਜਿੱਥੇ ਪੁਲਿਸ ਜਮਤ ਚੁੱਕ ਕਰਕੇ ਬੈਠੀ ਹੈ ਗੈਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਥੋੜੀ ਜਿਮਵਰੀ ਹੈ ਇੱਕ ਅਪਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਜਿਹੜੀ ਜੁੰਮਵਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਤੇ ਮੈਂ ਆਈਜੀ ਨਾਲ ਡਾਈਜੀ ਸਾਹਿਬ ਨਾਲ ਸਾਰੇ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਦੇਖੋ ਇਸ ਪਰਿਵਾਰ ਦੇ ਕੋਈ ਕਮਾਊ ਪੁੱਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਐ ਕਿਵੇਂ ਪਰਿਵਾਰ ਚੱਲੇਗਾ ਤੇ ਮੈਂ ਤਾਂ ਕਹਿਣਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪੰਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆਹ ਸਹੀ ਮੈਨੇ ਤੇ ਦੋਸ਼ੀ ਪੰਜਾਬ ਸਰਕਾਰ ਹੈ ਕਿਉਂਕਿ ਉਹਨਾਂ ਦੀ ਜ਼ਿੰਮਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਘੱਟ ਤੋਂ ਘੱਟ ਇਹਨਾਂ ਨੂੰ ਕੋਈ ਨੌਕਰੀ ਆ ਕੋਈ ਨਾ ਕੋਈ ਜਰੂਰ ਦੇਣਾ ਚਾਹੀਦਾ। ਬੰਸਾ ਪਹਿਲਾ 19 ਫਰਵਰੀ ਨੂੰ ਹਮਲਾ ਆਇਆ ਉਸ ਤੋਂ ਬਾਅਦ 12 13 ਮਈ ਦੇ ਦਰਮਿਆਨ ਹੀ ਰਾਤ ਹੋਇਆ ਹਰ ਵਾਰ ਪੁਲਿਸ ਨੂੰ ਕੰਪਲੀਟ ਕੀਤੀ ਗਈ। ਇੱਥੋਂ ਤੱਕ ਕਿ ਐਸਐਸਪੀ ਨੂੰ ਵੀ ਜਿਹੜਾ ਵਟਸਐਪ ਕੀਤਾ ਗਿਆ ਲੈ ਕੇ ਕੋਈ ਕਾਰਵਾਈ ਨਹੀਂ ਹੋਈ। ਹੁਣ ਅਜਿਹੇ ਚ ਪਰਿਵਾਰ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ ਜੀ ਕਿਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ ਹੈ? ਮੈਂ ਉਹੀ ਕਹਿ ਰਿਹਾ ਆ ਜਿਹੜੀ ਅੱਜ ਇਸ ਘਰ ਦੀ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀਆਂ ਕਹਾਣੀਆਂ ਹੈ। ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ। ਇਨ ਐਸਐਸਪੀ ਨਹੀਂ ਪੁੱਛਦੇ ਐਂ ਲੱਗਦਾ ਜਿਵੇਂ ਗੈਂਗਸਟਰ ਤੇ ਐਸ ਪੁਲਿਸ ਦੇ ਵਿੱਚ ਸਾਂਝ ਹੋ ਗਈ ਹੈ ਕਿਉਂਕਿ ਕਰੋੜਾ ਰੁਪਏ ਉਹਨਾਂ ਨੂੰ ਤੇ ਦੇਣੇ ਪੈਂਦੇ ਆ ਕਰੋੜਾ ਕਮਾਉਣ ਵਾਸਤੇ ਐਜੇ ਲੋਕਾਂ ਨੂੰ ਵੀ ਖੁੱਲੀ ਛੁੱਟੀ ਦਿੰਦੀ ਹੈ ਜਿਹੜੇ ਡਰੱਗ ਵੇਚਦੇ ਆ ਸੋ ਆਹ ਨੈਕਸਸ ਤੋੜਨਾ ਪੈਣਾ ਹੈ ਮੈਂ ਡੀਜੀਪੀ ਨਾਲ ਵੀ ਗੱਲ ਕਰੂੰਗਾ ਕਿ ਜੇ ਇਹ ਅਜਾ ਚੱਲਦਾ ਰਿਹਾ ਇਹਨਾਂ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨਿਆਂ ਵਿੱਚ ਭੱਜ ਜਾਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਆਫਸਰ ਨੂੰ ਕਹਿੰਦਾ ਤੁਸੀਂ ਤਾਂ ਇੱਥੇ ਰਹਿਣਾ ਥੋੜੀ ਤਾਂ ਜੁਮਵਰੀ ਹੈ ਤੁਹਾਡਾ ਘਰ ਹੈ ਘਰ ਤੋਂ ਥੋੜੀ ਜੁਮਵਰੀ ਬੋ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਲੱਗ ਕੇ ਤੁਸੀਂ ਜਿਹੜੇ ਜਾਣਾ ਪਏ ਕੋਰਟ 'ਚ ਵੀ ਜਾਣਾ ਜੇ ਦਰਖਾਸਤ ਵੀ ਦੇਣੀ ਵੀ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੀ ਕੌਂਸਲ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਉਹ ਲਗਾਤਾਰ ਉਹਨੇ ਅਕਾਲੀ ਦਲ ਦੀ ਤੇ ਇਲਾਕੇ ਦੀ ਸੇਵਾ ਕੀਤੀ ਫਰੋਟੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ ਇੱਕ ਲੜ ਦੇ ਵਿੱਚ ਗੋਲੀ ਮਾਰ ਕੇ ਇੰਕਾਊਂਟਰ ਕਰ ਦਿੰਦੇ ਨੇ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ ਗੋਲੀਆਂ ਮਾਰ ਕੇ ਇੰਕਾਊਂਟਰ ਕਰਤਾ ਜੀ ਮੈਂ ਤਾਂ ਕਈ ਘਰਾਂ ਚ ਗਏ ਆ ਜਿੱਥੇ ਮੈਨੂੰ ਦੱਸਿਆ ਕਿ ਪੁਲਸ ਵਾਲੇ ਕਹਿੰਦੇ ਆ ਜਿੰਨਾ ਪੈਸਾ ਮੰਗਦੇ ਆ ਦੇ ਦਿਓ ਖੜਾ ਛੜਾਓ ਆਪਣਾ ਨਹੀਂ ਤੇ ਐਵੇਂ ਕੋਈ ਜਾਨ ਲੈ ਲੈਣਗੇ ਕਿੰਸਰ ਸਾਹਿਬ ਕਿੰਸਰ ਸਾਹਿਬ ਨਹੀਂ ਰਹੇ ਜੀ ਇੱਕ ਦੁਨੀਆ ਬੜਾ ਅਫਸੋਸ ਹੈ ਬੜੀ ਦੁੱਖ ਦੀ ਖਬਰ ਕੱਲ ਮਿਲੀ ਸਾਨੂੰ ਬੜੇ ਮੇਰੇ ਪਿਤਾ ਦੇ ਸਾਥੀ ਰਹੇ ਆ ਸ਼੍ਰੋਮਣੀ ਅਕਾਲੀ ਦਲ ਚ ਪੂਰੀ ਜ਼ਿੰਦਗੀ ਉਹਨੇ ਆਪਣੇ ਪੂਰਾ ਜ਼ਿੰਦਗੀ ਦਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਤ ਵੱਡੀ ਕਿਉਂਕਿ ਇਹ ਜੇ ਸੀਨੀਅਰ ਲੀਡਰ ਜੋ ਚਲੇ ਜਾਂਦਾ